ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ punjabpolice constable 2025 ਦੇ ਉਮੀਦਵਾਰਾਂ ਲਈ ਲੈ ਕੇ ਆਏ ਹਾਂ। ਹੁਣ ਜਿਹੜੇ ਬੱਚੇ ਨੇ ਫਿਜ਼ੀਕਲ ਕਲੀਅਰ ਕਰਿਆ, ਫਿਜ਼ੀਕਲ ਜਿਹੜਾ ਤੁਹਾਡਾ 11 ਤੋਂ 17 ਤਰੀਕ ਤੱਕ ਚੱਲ ਰਿਹਾ ਸੀਗਾ, ਠੀਕ ਹੈ। ਤੇ ਕੁਝ ਜਿਹੜੇ ਮਤਲਬ ਕਿ 17,000 ਬੱਚੇ ਬੁਲਾਏ ਗਏ ਸੀਗੇ, ਆਪਾਂ ਮੰਨ ਕੇ ਚੱਲ ਸਕਦੇ ਹਾਂ ਕਿ 17,000 ਦੇ ਵਿੱਚੋਂ 10,000 ਬੱਚੇ ਨੇ, ਜਿਹੜਾ 10,000 ਤੋਂ ਵੀ ਘੱਟ ਦੇ ਜਿਹੜੇ ਘੱਟ ਬੱਚੇ ਨੇ, ਉਹਨਾਂ ਨੇ ਫਿਜ਼ੀਕਲ ਕਲੀਅਰ ਕਰਿਆ। ਤੇ ਹੁਣ ਇਸ ਤੋਂ ਬਾਅਦ ਜਿਹੜਾ ਤੁਹਾਡਾ ਪ੍ਰੋਸੈਸ ਹੋਣਾ, ਉਹ ਹੋਣਾ ਡਾਕੂਮੈਂਟ ਵੈਰੀਫਿਕੇਸ਼ਨ ਦਾ। ਪਰ ਡਾਕੂਮੈਂਟ ਵੈਰੀਫਿਕੇਸ਼ਨ ਲਈ ਵੀ ਇੱਕ ਜਿਹੜੀ ਕੱਟ ਆਫ ਆਉਣੀ ਹੈ, ਜਿਸ ਤਰੀਕੇ ਨਾਲ ਤੁਹਾਡੀ ਫਿਜ਼ੀਕਲ ਦੀ ਕੱਟ ਆਫ ਆਈ ਸੀ, ਠੀਕ ਹੈ, ਤੇ ਫਿਰ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਲਈ ਕੱਟ ਆਫ ਆਉਣੀ ਆ। ਤੇ ਜਿਹੜੇ ਬੱਚਿਆਂ ਦਾ ਡਾਕੂਮੈਂਟ ਵੈਰੀਫਿਕੇਸ਼ਨ ਜਦੋਂ ਸਹੀ ਤਰੀਕੇ ਨਾਲ ਹੋਊਗੀ, ਉਸ ਤੋਂ ਬਾਅਦ ਤੁਹਾਡੀ ਇੱਕ ਕੱਟ ਆਫ ਹੋਰ ਹੋਣੀ ਹੈ, ਜਿਸ ਤੋਂ ਤੁਹਾਡਾ ਫਾਈਨਲ ਮਤਲਬ ਕਿ ਸਿਲੈਕਸ਼ਨ ਆਊਗੀ 1746 ਸਟੂਡੈਂਟਸ ਦੀ। ਤੇ ਹੁਣ ਜਿਹੜਾ ਕੁਝ ਬੱਚਿਆਂ ਦਾ ਡਾਊਟ ਸੀ ਕਿ ਸਰ ਇਸ ਵਾਰ ਕਿੰਨੇ ਸਟੂਡੈਂਟ ਬੁਲਾਏ ਜਾਣਗੇ? ਦੇਖੋ, ਪਿਛਲੀ ਵਾਰ ਵੀ ਮਤਲਬ ਕਿ ਹਰ ਇੱਕ ਵਾਰ ਦੀ ਤਰ੍ਹਾਂ 1746 ਸਟੂਡੈਂਟ ਰੱਖਣਾ ਹੁੰਦਾ। ਪਿਛਲੀ ਵਾਰ 2300 ਤੋਂ 2400 ਜਿਹੜਾ ਹੈਗਾ ਸਟੂਡੈਂਟ ਬੁਲਾਇਆ ਗਿਆ ਸੀਗਾ, ਪਰ ਇਸ ਵਾਰ ਜਿਹੜੀ ਕੱਟ ਆਫ ਮਤਲਬ ਕਿ ਪਹਿਲੀ ਹਾਈ ਗਈ ਆ ਤੇ ਸਟੂਡੈਂਟਸ ਵੀ ਜ਼ਿਆਦਾ ਨੇ। ਤਾਂ ਤੇ ਆਪਾਂ ਇੱਕ ਤਰੀਕੇ ਨਾਲ ਇਹ ਵੀ ਕਹਿ ਸਕਦੇ ਹਾਂ, ਕਈ ਵਾਰੀ ਡਾਕੂਮੈਂਟਸ ਦੇ ਵਿੱਚ ਗਲਤੀਆਂ ਹੋ ਜਾਂਦੀਆਂ ਤਾਂ ਸਟੂਡੈਂਟਸ ਨੂੰ ਜਿਹੜਾ ਹੈਗਾ ਬਾਹਰ ਕੱਢਣਾ ਵੀ ਪੈ ਜਾਂਦਾ, ਠੀਕ ਹੈ। ਤਾਂ 2500 ਤੋਂ ਮੰਨ ਕੇ ਚੱਲੋ ਕਿ 3000 ਦੇ ਕਰੀਬ ਬੱਚੇ ਜਿਹੜੇ ਹੈਗੇ ਆ ਤੁਹਾਡੇ ਡਾਕੂਮੈਂਟ ਵੈਰੀਫਿਕੇਸ਼ਨ ਲਈ ਜਿਨ੍ਹਾਂ ਨੂੰ ਕਾਲ ਆਊਗੀ, ਠੀਕ ਹੈ, ਉਹਨਾਂ ਸਾਰੇ ਬੱਚਿਆਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ 3000 ਬੱਚੇ ਦੀ। ਤੇ ਹੁਣ ਜਿਹੜੇ ਬੱਚਿਆਂ ਦੇ ਡਾਊਟ ਸੀ, ਬੱਚੇ ਕਮੈਂਟ ਕਰਦੇ ਨੇ, ਸਰ ਮੇਰੇ ਇੰਨੇ ਨੰਬਰ ਨੇ, ਆਹ ਕੈਟਾਗਰੀ ਆ, ਠੀਕ ਆ, ਤੇ ਮੇਰੀ ਫਾਈਨਲ ਸਿਲੈਕਸ਼ਨ ਹੋ ਜੂਗੀ ਜਾਂ ਨਹੀਂ? ਤੇ ਉਹਨਾਂ ਬੱਚਿਆਂ ਲਈ ਅੱਜ ਆਪਾਂ ਜਿਹੜੀ ਐਕਸਪੈਕਟਡ ਕੱਟ ਆਫ ਬਣਾ ਕੇ ਲੈ ਕੇ ਆਏ ਹਾਂ 2025 ਦੀ, ਇਹ ਆਪਾਂ ਕਿਸੇ ਤੀਰ ਤੁੱਕੇ ਨਾਲ ਨਹੀਂ ਬਣਾ ਕੇ ਲੈ ਕੇ ਆਏ। ਪਹਿਲਾਂ ਵੀ ਜਿਹੜਾ ਹੈਗਾ ਤੁਸੀਂ ਆਪਣਾ ਚੈਨਲ ਜਿਹੜੇ ਬੱਚੇ ਫੋਲੋ ਕਰ ਰਹੇ ਨੇ ਉਹਨਾਂ ਨੂੰ ਤਾਂ ਪਤਾ ਹੀ ਆ ਕਿ ਪ੍ਰੋਪਰ ਵੇ ਨਾਲ ਡਾਟਾ ਐਨਾਲਾਈਜ਼ ਕੀਤਾ ਤੇ ਸਟੂਡੈਂਟਸ ਨਾਲ ਗੱਲਬਾਤ ਕੀਤੀ ਤੇ 2024 ਦੀ ਕੱਟ ਆਫ ਦੇਖੀ, ਤੇ ਉਸ ਦੇ ਹਿਸਾਬ ਨਾਲ ਹੀ ਜਿਹੜੀ ਆਪਾਂ ਇਹ ਆਪਾਂ ਐਕਸਪੈਕਟਡ ਕੱਟ ਆਫ ਬਣਾ ਕੇ ਲੈ ਕੇ ਆਏ ਹਾਂ 2025 ਦੀ। ਤੇ ਬਾਕੀ ਜਿਹੜੀ ਬੱਚੇ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਆਪਣੇ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਦੇ ਸੈਸ਼ਨ ਨੂੰ ਸ਼ੇਅਰ ਜ਼ਰੂਰ ਕਰਿਓ ਆਪਣੇ ਦੋਸਤਾਂ ਮਿੱਤਰਾਂ ਨਾਲ, ਜਿਹੜੇ ਬੱਚੇ ਫਿਜ਼ੀਕਲ ਕਲੀਅਰ ਕਰਕੇ ਆਏ ਨੇ। ਤੇ ਹੁਣ ਆਪਾਂ ਜਿਹੜੀ 2025 ਵਾਲੀ ਆਪਣੀ ਐਕਸਪੈਕਟਡ ਕੱਟ ਆਫ ਦੀ ਵੀਡੀਓ ਸਟਾਰਟ ਕਰਦੇ ਹਾਂ। ਦੇਖੋ, ਇਹ ਜਿਹੜੀ ਕਿ ਮੈਂ 2024 ਦੀ ਕੱਟ ਆਫ ਲੈ ਕੇ ਆਇਆ ਸੀਗਾ, ਠੀਕ ਹੈ, 2024 ਦੀ ਜਿਹੜੀ ਫਿਜ਼ੀਕਲ ਦੀ ਕੱਟ ਆਫ ਸੀ, ਕਿਉਂਕਿ ਮੈਂ ਤੁਹਾਨੂੰ ਪ੍ਰੋਪਰ ਵੇ ਨਾਲ ਸਮਝਾਊਂਗਾ ਕਿ ਕਿਸ ਤਰੀਕੇ ਨਾਲ ਕੱਟ ਹੋਣਾ, ਹਾਈ ਹੋਣਾ, ਕਿਸ ਤਰੀਕੇ ਨਾਲ ਲੋ ਹੋਣਾ, ਠੀਕ ਹੈ। ਤੇ ਇਹ ਹੈਗੀ 2025 ਦੀ ਕੱਟ ਆਫ, ਇਹ ਵੀ ਫਿਜ਼ੀਕਲ ਦੀ ਕੱਟ ਆਫ ਆ। ਤੇ ਇਸ ਤੋਂ ਬਾਅਦ ਜਿਹੜੀਆਂ ਤੁਹਾਡੀਆਂ ਕਿੰਨੀਆਂ ਕੱਟ ਆਫ ਆਉਣੀਆਂ ਨੇ, ਉਹ ਵੀ ਮੈਂ ਅੱਗੇ ਅੱਗੇ ਜਿਹੜੇ ਹੈਗਾ ਸਾਰਾ ਕੁਛ ਐਡ ਕੀਤਾ ਹੋਇਆ, ਮੈਂ ਤੁਹਾਨੂੰ ਨੈਕਸਟ ਸਲਾਈਡਾਂ ਦੇ ਵਿੱਚ ਦਿਖਾਊਂਗਾ। ਪਹਿਲਾਂ ਜਿਹੜਾ ਆਪਾਂ ਮੇਨ ਕੱਟ ਆਫ ਦਾ ਗੱਲ ਕਰ ਲਈਏ ਕਿ ਇਸ ਵਾਰ ਕਿੰਨੀ ਜਿਹੜੀ ਫਿਜ਼ੀਕਲ ਦੀ ਕੱਟ ਆਫ ਗਈ ਆ, ਠੀਕ ਹੈ। ਹੁਣ ਜੇ ਬੈਕਵਰਡ ਕਲਾਸ 'ਚ ਮੇਲ ਦੀ ਕੱਟ ਆਫ ਦੇਖਦੇ ਆਪਾਂ ਪੁਆਇੰਟਾਂ ਨੂੰ ਇੱਕ ਵਾਰ ਛੱਡ ਕੇ ਚੱਲਦੇ ਹਾਂ, ਠੀਕ ਆ। ਆਪਾਂ ਮੇਨ ਮੇਨ ਜਿਹੜੇ ਮੇਨ ਆਪਾਂ ਮੂਹਰਲੇ ਡਿਜਿਟ ਉਹੀ ਚੈੱਕ ਕਰਾਂਗੇ, ਠੀਕ ਹੈ। ਇਹ 68 ਸੀ ਤੇ ਐਤਕੀ ਗਈ ਆ 73, ਸਿੱਧਾ ਮਤਲਬ ਕਿ 5 ਨੰਬਰ ਜੰਪ ਹੋਈ ਆ, ਠੀਕ ਹੈ। ਫੀਮੇਲ ਦੀ 59 ਤੋਂ ਹੋਈ ਆ 67, ਇਹ ਗਈ ਹੈਗੀ 8 ਨੰਬਰ ਵੱਧ, ਠੀਕ ਹੈ। ਤੇ EWS ਦੀ 64 ਸੀ, ਇਹ ਹੋ ਗਈ -5, ਤੇ ਫੀਮੇਲ ਦੀ 55 ਤੋਂ 57 ਪਲੱਸ 2, ਠੀਕ ਹੈ। ਤੇ ਇਹ ਤੋਂ ਬਾਅਦ ਐਕਸ ਸਰਵਿਸਮੈਨ ਵੀਰ ਆ ਗਏ ਜਿਹੜੇ ਆਪਣੇ ਜਨਰਲ ਦੇ, ਉਹ 53 ਤੋਂ 58, ਮਤਲਬ ਕਿ ਇਹ ਵੱਧ ਗਈ ਆਪਣੀ 5 ਨੰਬਰ, 35 ਤੋਂ 43 ਇਹ ਵੱਧ ਗਈ ਆਪਣੀ 8 ਨੰਬਰ, ਠੀਕ ਹੈ। ਇਸ ਤੋਂ ਬਾਅਦ 54 ਤੋਂ 56 2 ਨੰਬਰ, 47 ਤੋਂ 50 3 ਨੰਬਰ, 53 ਤੋਂ 57 4 ਨੰਬਰ। ਮਤਲਬ ਕਿ ਆਪਣੇ ਐਕਸ ਸਰਵਿਸਮੈਨ ਵੀਰ ਨੇ ਜਿਹੜੇ 3 ਜਾਂ 4 ਨੰਬਰ ਪਲੱਸ ਵਧੀ ਹੋਈ ਆ ਕੱਟ ਆਫ, ਇਸ ਤੋਂ ਜ਼ਿਆਦਾ ਨਹੀਂ ਵਧੀ ਹੈਗੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਮੇਨ ਜਨਰਲ ਦੀ। ਜਨਰਲ ਦੀ ਕੱਟ ਆਫ ਤੋਂ ਆਪਾਂ ਨੂੰ ਅੰਦਾਜ਼ਾ ਲੱਗ ਜਾਂਦਾ ਕਿ ਬਾਕੀ ਕੈਟਾਗਰੀ ਦੀ ਕੱਟ ਆਫ ਕਿੰਨੀ ਕੁ ਜਾ ਸਕਦੀ ਆ। ਹੁਣ ਦੇਖੋ, 71 ਤੋਂ 76 ਵਧੀ, ਮਤਲਬ ਕਿ 6 ਨੰਬਰ ਸਿੱਧਾ ਵਧੀ, ਠੀਕ ਹੈ ਇਹ। ਤੇ ਫੀਮੇਲਸ ਦੀ 65 ਤੋਂ ਵਧੀ ਇਹ ਜਿਹੜੀ ਹੈਗੀ ਸੀ 73, ਤੇ ਇਹ ਵਧੀ 8 ਨੰਬਰ। ਤੇ 61 ਤੋਂ ਜਿਹੜੇ ਹੈਗਾ ਐਸਸੀ ਐਮਬੀ ਨੇ ਜਿਹੜੇ ਆਪਣੇ ਵੀਰ, ਉਹ ਇਹ 61 ਤੋਂ 66 5 ਨੰਬਰ, ਤੇ ਫੀਮੇਲਸ ਦੀ ਇਹ ਵਧੀ 8 ਨੰਬਰ, ਠੀਕ ਹੈ। ਤੇ ਜਿਹੜੇ ਐਸਸੀ ਆਰ ਓ ਨੇ ਆਪਣੇ 68 ਤੋਂ 72 4 ਨੰਬਰ, ਫੀਮੇਲਸ ਦੀ ਹੈਗੀ ਆ ਸਿੱਧੀ ਮਤਲਬ ਕਿ ਆਪਾਂ ਕਹਿ ਸਕਦੇ 9 ਨੰਬਰ ਵਧੀਆ, ਠੀਕ ਆ। ਤੇ ਜਿਹੜੇ ਆਪਣੇ ਵਾਰ ਆਫ ਫਰੀਡਮ ਫਾਈਟਰ ਤੇ ਪੁਲਿਸ ਪਰਸਨਸ ਨੇ, ਇਹਨਾਂ ਵੀਰਾਂ ਦੀ ਆਪਣੀ ਕੱਟ ਆਫ ਸੀ ਜਿਹੜੀ ਪਿਛਲੀ ਵਾਰ ਤੇ ਹੁਣ ਦੀ ਮਤਲਬ ਕਿ ਸੇਮ ਸੇਮ ਰਹੀ ਆ, ਕੋਈ ਜ਼ਿਆਦਾ ਫਰਕ ਨਹੀਂ ਹੈਗਾ ਤੇ ਪੁਆਇੰਟਾਂ 'ਚ ਹੀ ਫਰਕ ਪਿਆ ਹੈਗਾ। ਤੇ ਹੁਣ ਜਿਹੜੀ ਇਹ ਦੇਖ ਲਓ ਤੁਸੀਂ, ਕੱਟ ਆਫ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਪਿਛਲੀ ਵਾਰ ਨਾਲੋਂ ਕਿਤੇ 5 ਨੰਬਰ ਵਧੀਆ, ਇਕੱਲੀ EWS ਨੂੰ ਛੱਡ ਕੇ, ਕਿਉਂਕਿ EWS ਦਾ ਜਿਹੜਾ ਹੈਗਾ ਕੋਟਾ ਮਤਲਬ ਕਿ ਇਸ ਵਾਰ ਸਪੈਸ਼ਲ ਕੋਟਾ ਦਿੱਤਾ ਗਿਆ ਜਿਨ੍ਹਾਂ ਨੂੰ ਜਨਰਲ ਦੇ ਵਿੱਚ ਕਾਊਂਟ ਕੀਤਾ ਜਾਊਗਾ, ਠੀਕ ਹੈ। ਤਾਂ ਕਰਕੇ ਜਿਹੜੀ ਇਹਦੀ ਕੱਟ ਆਫ ਡਾਊਨ ਗਈ ਹੈ ਮੇਲਸ ਦੀ, ਤੇ ਫੀਮੇਲ ਦੀ ਤਾਂ ਚਲੋ ਬਹੁਤ ਹਾਈ ਗਈ ਆ। ਤੇ ਜਿਹੜੀ ਇਹ ਮਤਲਬ ਕਿ ਕੱਟ ਆਫ ਸੀ, ਕੋਈ 8 ਨੰਬਰ ਵਧੀ, ਕੋਈ 4 ਨੰਬਰ ਵਧੀ। ਇਸ ਕੱਟ ਆਫ ਤੋਂ ਆਪਾਂ ਨੂੰ ਵੈਸੇ ਤਾਂ ਆਪਾਂ ਨੂੰ ਸਾਰਿਆਂ ਨੂੰ ਅੰਦਾਜ਼ਾ ਲੱਗ ਹੀ ਜਾਂਦਾ ਕਿ ਆਪਣਾ ਨੰਬਰ ਪੈਣਾ ਜਾਂ ਨਹੀਂ, ਪਰ ਫਿਰ ਵੀ ਜਿਹੜੇ ਬੱਚਿਆਂ ਦੇ ਡਾਊਟ ਹੁੰਦੇ ਨੇ, ਆਪਾਂ ਉਹਨਾਂ ਅਕੋਰਡਿੰਗ ਜਿਹੜੀ ਸਾਰਾ ਤੁਹਾਡਾ ਡਾਟਾ ਕਲੈਕਟ ਕਰਕੇ ਲੈ ਕੇ ਆਏ ਕਿਸ ਤਰੀਕੇ ਨਾਲ ਤੁਹਾਡੀ ਕੱਟ ਆਫ ਵਧੂਗੀ। ਤੇ ਹੁਣ ਜਿਹੜੀ ਆਪਾਂ ਗੱਲਬਾਤ ਕਰਦੇ ਹਾਂ ਸਾਰੀ ਤੁਹਾਡੇ ਪ੍ਰੋਸੈਸ ਦੀ, ਕਿਸ ਤਰੀਕੇ ਨਾਲ ਤੁਹਾਡੀ ਕੱਟ ਆਫ ਆਉਣੀ ਆ, ਕਿਹੜੀ ਕੱਟ ਆਫ ਆਉਣੀ ਆ ਇਸ ਤੋਂ ਬਾਅਦ, ਤੇ ਇਸ ਤੋਂ ਬਾਅਦ ਤੁਹਾਡੀਆਂ ਟੋਟਲ ਕਿੰਨੀਆਂ ਕੱਟ ਆਫ ਆਉਣੀਆਂ ਨੇ ਤੁਹਾਨੂੰ ਫਾਈਨਲ ਸਿਲੈਕਸ਼ਨ ਲਈ, ਠੀਕ ਹੈ। ਇਹ 2024 ਦੀ ਹੈਗੀ ਸੀਗੀ, ਆਪਾਂ ਕਹਿ ਸਕਦੇ ਹਾਂ ਫਿਜ਼ੀਕਲ ਦੀ ਕੱਟ ਆਫ, ਠੀਕ ਹੈ। ਇਹ 2024 ਦੀ ਹੈਗੀ ਸੀਗੀ ਡਾਕੂਮੈਂਟ ਵੈਰੀਫਿਕੇਸ਼ਨ ਦੀ ਕੱਟ ਆਫ, ਤੇ ਇਹ 2024 ਦੀ ਹੈਗੀ ਸੀਗੀ ਫਾਈਨਲ ਕੱਟ ਆਫ। ਇਸ ਤਰੀਕੇ ਨਾਲ ਹੀ ਤੁਹਾਡਾ ਜਿਹੜਾ ਸੌਰੀ ਜਿਹੜਾ ਤੁਹਾਡਾ ਹੈਗਾ 2025 ਦਾ ਪ੍ਰੋਸੈਸ ਚੱਲੂਗਾ। ਤੇ ਜਿਹੜੀ ਤੁਹਾਡੀ 2025 ਦਾ ਪ੍ਰੋਸੈਸ ਹੈ, ਉਹਦੇ ਵਿੱਚ ਇਹ ਕੱਟ ਆਫ ਤੁਹਾਡੀ ਆ ਚੁੱਕੀ ਹੈ, ਠੀਕ ਹੈ। ਇਹ ਵੀ ਆਉਣੀ ਆ ਹਲੇ, ਤੇ 2024 ਦੀ ਫਾਈਨਲ 25 ਦੀ ਫਾਈਨਲ ਸਿਲੈਕਸ਼ਨ ਦਾ ਹਲੇ ਬਹੁਤ ਦੂਰ ਤੱਕ ਮਤਲਬ ਗੱਲ ਪਈ ਆ, ਠੀਕ ਹੈ। ਤੇ ਹੁਣ ਆਪਾਂ ਇਹ ਚੋਂ ਹਿਸਾਬ ਲਾ ਸਕਦੇ ਹਾਂ ਕਿ ਇਹ ਜਿਹੜੀ ਹੈਗੀ 2024 ਦੀ ਫਿਜ਼ੀਕਲ ਕੱਟ ਆਫ ਗਈ ਸੀ 68 ਨੰਬਰ, ਠੀਕ ਹੈ, ਮੇਲ ਦੀ ਬੈਕਵਰਡ ਕਲਾਸਿਸ ਦੀ। ਤੇ ਇਸ ਤੋਂ ਬਾਅਦ ਜਿਹੜੀ ਹੈਗੀ ਇਹ ਵਧੀ ਡੀਵੀ ਦੀ ਕੱਟ ਆਫ ਵਧੀ, ਠੀਕ ਹੈ। ਫਿਜ਼ੀਕਲ ਕਲੀਅਰ ਕਰਨ ਤੋਂ ਬਾਅਦ ਜਿਹੜੀ ਡੀਵੀ ਦੀ ਕੱਟ ਆਫ ਆਈ ਸੀ, ਉਹ ਵਧੀ ਤੁਹਾਡੀ 6 ਨੰਬਰ, ਠੀਕ ਹੈ, ਪਲੱਸ 6 ਨੰਬਰ ਹੋਈ। ਤੇ ਤੁਸੀਂ ਦੇਖੋ ਵੀ ਬੈਕਵਰਡ ਕਲਾਸ ਦੀ ਜਿਹੜੀ 74 ਸੀਗੀ, ਠੀਕ ਹੈ, ਡੀਵੀ ਦੀ ਕੱਟ ਆਫ, ਤੇ ਫਾਈਨਲ ਕੱਟ ਆਫ ਕਿੰਨੀ ਗਈ? ਫਾਈਨਲ ਕੱਟ ਆਫ ਗਈ 76 ਨੰਬਰ, ਪਲੱਸ 2 ਨੰਬਰ ਵਧੀ ਹੈ, ਠੀਕ ਹੈ, ਮਤਲਬ ਕਿ ਜ਼ਿਆਦਾ ਨਹੀਂ ਵਧੀ, ਪਲੱਸ 2 ਨੰਬਰ ਵਧੀ ਹੈ। ਤੇ ਫੀਮੇਲਸ ਦੀ ਵੀ 59 ਜਿਹੜੀ ਫਿਜ਼ੀਕਲ ਦੀ ਕੱਟ ਆਫ ਆਈ ਸੀ, ਡਾਕੂਮੈਂਟ ਵੈਰੀਫਿਕੇਸ਼ਨ ਦੀ ਆਈ 61, ਪਲੱਸ 2 ਨੰਬਰ ਹੋਈ, ਠੀਕ ਹੈ। ਤੇ ਇਸ ਤੋਂ ਬਾਅਦ ਜਿਹੜੀ ਆਪਣੀ ਇਹ ਕੱਟ ਆਫ ਵਧੀ ਹੋਈ ਹੈ, ਇਹ ਵਧੀ ਹੋਈ ਹੈ 7 ਨੰਬਰ ਫੀਮੇਲਸ ਦੀ, ਇਹ ਜਿਹੜੀ ਮਤਲਬ ਕਿ ਆਰਮਡ ਕੈਡਰ ਲਈ ਆਪਾਂ ਮਿਨੀਮਮ ਕੱਟ ਆਫ ਮੰਨ ਕੇ ਚੱਲ ਸਕਦੇ ਹਾਂ ਫਾਈਨਲ ਸਿਲੈਕਸ਼ਨ ਲਈ, ਠੀਕ ਹੈ। ਤੇ ਇੱਥੋਂ ਤੁਸੀਂ ਆਪਣੇ ਜਿਹੜਾ ਸਾਰੇ ਮਤਲਬ ਕਿ ਅੰਦਾਜ਼ਾ ਲਾ ਵੀ ਸਕਦੇ ਹੋ ਕਿ ਅਗਰ ਉਸ ਤਰੀਕੇ ਨਾਲ ਹੀ ਸਾਡੀ ਇਸ ਵਾਰ 2025 ਦੇ ਵਿੱਚ ਵੀ ਕੱਟ ਆਫ ਇੰਕਰੀਜ਼ ਹੁੰਦੀ ਆ ਤਾਂ ਸਾਡੀ ਫਾਈਨਲ ਸਿਲੈਕਸ਼ਨ ਹੋ ਸਕਦੀ ਹੈ ਜਾਂ ਨਾ, ਠੀਕ ਹੈ। ਹੁਣ ਜਿਹੜੇ ਆਪਾਂ EWS ਵੀਰਾਂ ਦੀ ਆਪਾਂ ਇੱਕ ਵਾਰੀ ਕੱਟ ਆਫ ਛੱਡ ਕੇ ਚੱਲਦੇ ਹਾਂ, ਕਿਉਂਕਿ EWS ਦਾ ਜਿਹੜਾ ਕੇਸ ਪਿਛਲੀ ਵਾਰ ਅਲੱਗ ਸੀ, ਤਾਂ ਕਰਕੇ ਜਿਹੜਾ EWS ਦਾ ਸਪੈਸ਼ਲ ਡਾਟਾ ਉਹ ਸਿਰਫ 2025 ਦੇ ਵਿੱਚ ਆ। ਅਗਰ ਤੁਹਾਨੂੰ ਕੋਈ ਕਹਿੰਦਾ ਕਿ ਹਾਂ ਅਸੀਂ 2024 ਦੀ ਕੱਟ ਆਫ ਨੂੰ ਦੇਖ ਕੇ 2025 ਦਾ ਅੰਦਾਜ਼ਾ ਲਾ ਲਾਂਗੇ, ਤਾਂ ਇਹ ਬਿਲਕੁਲ ਗਲਤ ਆ, ਠੀਕ ਹੈ, ਕਿਉਂਕਿ 2024 ਦੇ ਵਿੱਚ ਕੋਈ ਹੋਰ ਕੇਸ ਸੀ ਤੇ ਇਸ ਵਾਰ ਕੋਈ ਹੋਰ ਕੇਸ ਆ। EWS ਦੀ ਕੱਟ ਆਫ ਦਾ ਅੰਦਾਜ਼ਾ 2024 ਦੀ ਕੱਟ ਆਫ ਨੂੰ ਦੇਖ ਕੇ ਨਹੀਂ ਲੱਗ ਸਕਦਾ, ਠੀਕ ਹੈ। ਤੇ ਜਿਹੜੇ ਆਪਣੇ ਐਕਸ ਸਰਵਿਸਮੈਨ ਵੀਰ ਸੀਗੇ, ਤੇ ਇਹ ਆਪਣਾ ਹੋ ਗਿਆ, ਠੀਕ ਹੈ। ਜਿਹੜੇ ਆਪਣੇ ਐਕਸ ਸਰਵਿਸਮੈਨ ਵੀਰ ਸੀ ਉਹ 53 ਜਿਹੜੀ ਹੈਗੀ ਹੈ ਮੇਲਸ ਦੀ 53 ਕੱਟ ਆਫ ਗਈ ਸੀ ਫਿਜ਼ੀਕਲ ਲਈ, ਤੇ ਇਸ ਵਾਰ ਗਈ ਆ 54, ਨਹੀਂ ਮਤਲਬ ਕਿ ਇਹ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਲਈ ਸੌਰੀ 54 ਗਈ ਸੀ। ਤੇ ਜਿਹੜੀ ਆਪਣੇ ਐਕਸ ਸਰਵਿਸਮੈਨ ਇਹ 56 ਹੋ ਗਈ ਸੀ ਫਾਈਨਲ ਸਿਲੈਕਸ਼ਨ ਤੇ ਜਾ ਕੇ, ਠੀਕ ਹੈ। ਮਤਲਬ ਕਿ 4 ਨੰਬਰ ਸਾਰੇ ਆਪਾਂ ਫਿਜ਼ੀਕਲ ਤੋਂ ਮੰਨ ਕੇ ਚੱਲ ਸਕਦੇ ਹਾਂ। ਫਿਜ਼ੀਕਲ ਤੋਂ ਫਾਈਨਲ ਸਿਲੈਕਸ਼ਨ 53 ਤੋਂ 56, ਤਿੰਨ ਨੰਬਰਾਂ ਨਾਲ ਜਿਹੜੀ ਫਾਈਨਲ ਸਿਲੈਕਸ਼ਨ ਐਕਸ ਸਰਵਿਸਮੈਨ ਵੀਰ ਜਨਰਲ ਨੇ ਲੈ ਲਈ ਸੀ, ਠੀਕ ਹੈ। ਤੇ ਹੁਣ ਜੇ ਆਪਾਂ ਅਗਰ ਗੱਲ ਕਰਦੇ ਆਪਾਂ ਜਨਰਲ ਦੀ, ਆਪਾਂ ਮੋਟੀ ਮੋਟੀ ਜਿਹੜੀ ਡਿਸਕਸ਼ਨ ਕਰਦੇ ਹਾਂ, ਫਿਰ ਤੁਹਾਨੂੰ ਐਕਸਪੈਕਟਡ ਕੱਟ ਆਫ ਜਿਹੜੀ 2025 ਦੱਸਦੇ ਹਾਂ ਕਿੰਨੀ ਕੁ ਹੋ ਸਕਦੀ ਆ। 71 ਤੋਂ, ਠੀਕ ਹੈ, 77 ਤੱਕ ਗਈ। ਇਹ ਤੁਹਾਡੀ ਹੈਗੀ ਸੀ 71 ਤੋਂ 6-7 ਨੰਬਰ ਵਧੀ, ਠੀਕ ਹੈ। ਉਰੇ ਜਾ ਕੇ ਤੁਹਾਡੀ ਫਿਜ਼ੀਕਲ ਕੱਟ ਆਫ 77.24 ਤੇ ਜਾ ਕੇ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਲਈ ਕਾਲ ਆਈ ਸੀ ਜਨਰਲ ਨੂੰ, ਪਰ ਜਿਹੜੀ ਫਾਈਨਲ ਸਿਲੈਕਸ਼ਨ ਹੋ ਗਈ ਸੀ ਉਹ ਹੋ ਗਈ ਸੀ 77.53 ਤੋਂ, ਮਤਲਬ ਕਿ 0.25 ਦੇ ਵਿੱਚ ਹੀ ਜਿਹੜੇ ਹੈਗਾ ਤੁਹਾਡੀ ਆਰਮਡ ਦੇ ਵਿੱਚ ਸਿਲੈਕਸ਼ਨ ਹੋ ਗਈ ਸੀ ਜਨਰਲ ਕੈਡਰ ਵਾਲਿਆਂ ਲਈ, ਠੀਕ ਹੈ, ਜਨਰਲ ਕੈਟਾਗਰੀ ਵਾਲਿਆਂ ਲਈ ਆਰਮਡ ਕੈਡਰ ਦੇ ਵਿੱਚ। ਤੇ ਇਸੇ ਤਰੀਕੇ ਨਾਲ ਫਿਜ਼ੀਕਲ ਜਿਹੜਾ ਫੀਮੇਲਸ ਲਈ ਸੀ 65 ਤੇ ਫਿਜ਼ੀਕਲ ਕੱਟ ਆਫ ਗਈ ਸੀ ਤੇ 65.15 ਤੇ 65.17 ਤੇ ਦੇਖੋ ਤੁਸੀਂ ਇੰਨਾ ਕੰਪੀਟੀਸ਼ਨ ਘੱਟ ਸੀਗਾ, ਤੇ 0.2 ਦੇ ਵਿੱਚ ਹੀ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਲਈ ਵੀ ਕਾਲ ਆ ਗਈ ਸੀ। ਤੇ ਫਾਈਨਲ ਸਿਲੈਕਸ਼ਨ ਕਿੰਨੇ ਦੀ ਹੋਈ? 69 ਦੀ ਆ ਨਾ, ਹਾਂ 69 ਦੀ, ਠੀਕ ਹੈ। ਮਤਲਬ ਕਿ ਆਪਾਂ ਕਹਿ ਸਕਦੇ ਹਾਂ 65 ਤੋਂ ਬਾਅਦ ਜਿਹਦੇ 4-5 ਨੰਬਰ ਪਲੱਸ ਨੇ ਉਹਦੀ ਫਾਈਨਲ ਸਿਲੈਕਸ਼ਨ ਪਿਛਲੀ ਵਾਰ ਵੀ ਹੋਈ ਸੀ, ਤੇ ਇਸ ਵਾਰ ਜਿਹੋ ਜਿਹੀ ਆਪਾਂ ਕੱਟ ਆਫ ਕਹਿ ਸਕਦੇ ਹਾਂ ਹਾਈ ਆ, ਉਹ ਵੀ ਉਸੇ ਤਰੀਕੇ ਦਾ ਜਿਹੜਾ ਫਿਜ਼ੀਕਲ ਵੀ ਥੋੜ੍ਹਾ ਜਿਹਾ ਲੜਕੀਆਂ ਦਾ ਡਾਊਨ ਗਿਆ। ਤੇ ਅਗਰ ਤੁਹਾਡੇ 6 ਜਾਂ 7 ਨੰਬਰ ਪਲੱਸ ਨੇ ਜਨਰਲ ਕੱਟ ਆਫ ਤੋਂ ਪਿਛਲੀ ਵਾਰ ਦੇ ਹਿਸਾਬ ਨਾਲ, ਠੀਕ ਹੈ, ਤਾਂ ਤੁਹਾਡੀ ਜਿਹੜੀ ਫਾਈਨਲ ਸਿਲੈਕਸ਼ਨ ਹੋ ਸਕਦੀ ਆ। ਅਗਰ ਆਪਾਂ ਹੁਣ ਜਿਵੇਂ ਆਪਾਂ SCRO ਜਾਂ SCMB ਵੀਰ ਨੇ ਜਿਹੜੇ ਆਪਣੇ ਉਹਨਾਂ ਦੀ ਗੱਲਬਾਤ ਕਰੀਏ, ਇਹ ਜਿਹੜੇ ਮੇਲਸ ਦੀ SCMB ਸੀ, ਠੀਕ ਹੈ, ਇਹਨਾਂ ਦੀ 61 ਗਈ ਸੀ ਤੇ ਫਾਈਨਲ ਸਿਲੈਕਸ਼ਨ ਕਿੰਨੇ ਤੋਂ ਹੋਈ ਹੈ ਜਾ ਕੇ SCMB ਦੀ? ਇਹ ਹੋਈ ਹੋਈ ਆਪਣੀ 61 ਤੋਂ ਬਾਅਦ ਮਤਲਬ ਕਿ 8 ਨੰਬਰ, ਠੀਕ ਹੈ, 8 ਨੰਬਰ ਪਲੱਸ ਹੋਏ ਹੋਏ ਨੇ। ਤੇ ਜਿਹੜੀ ਤੁਸੀਂ ਅਗਰ ਇਹਨਾਂ ਦੀ ਡਾਕੂਮੈਂਟ ਵੈਰੀਫਿਕੇਸ਼ਨ ਲਈ ਦੇਖੋਗੇ, ਡਾਕੂਮੈਂਟ ਵੈਰੀਫਿਕੇਸ਼ਨ ਲਈ SCMB ਦੀ 67, ਮਤਲਬ ਕਿ ਇਹ ਦੇਖੋ ਇੱਥੇ 67 ਹੈ ਤੇ ਇੱਥੇ ਜਿਹੜਾ ਹੈਗਾ ਸੀ ਆਪਣਾ ਇਹ ਰਹੇ 69, ਠੀਕ ਹੈ, ਮਤਲਬ ਕਿ ਪਲੱਸ 2 ਨੰਬਰਾਂ ਦੇ ਹਿਸਾਬ ਨਾਲ। ਹੁਣ ਜਿਹੜੀ ਮਤਲਬ ਕਿ ਇਹ ਤਾਂ ਚਲੋ ਆਪਾਂ ਹੁਣ ਸਾਰੀ ਹਰੇਕ ਕੈਟਾਗਰੀ ਨੂੰ ਨਹੀਂ ਡਿਸਕਸ ਕਰਦੇ, ਆਪਾਂ ਬਸ ਜਿਹੜਾ ਤੁਹਾਨੂੰ ਮੋਟੀ ਮੋਟੀ ਚੀਜ਼ ਦੱਸਣੀ ਸੀ, ਠੀਕ ਹੈ। ਅਗਰ ਡਾਕੂਮੈਂਟ ਵੈਰੀਫਿਕੇਸ਼ਨ ਸਮੇਂ ਸਮਝੋ ਕੋਈ ਕੱਟ ਆਫ 70 ਤੇ ਗਈ ਹੈ ਤਾਂ ਤੁਹਾਡੇ 73 ਨੰਬਰ ਨੇ, ਤਾਂ ਤੁਹਾਡੀ ਜਿਹੜੀ ਫਾਈਨਲ ਸਿਲੈਕਸ਼ਨ ਆ ਆਪਾਂ ਕਹਿ ਸਕਦੇ ਹਾਂ ਵੀ 100% ਹੋ ਜੂਗੀ, ਇੱਕ ਅੱਧੀ ਕੈਟਾਗਰੀ ਨੂੰ ਛੱਡ ਕੇ, ਠੀਕ ਹੈ। ਤੁਹਾਡੀ ਫਾਈਨਲ ਸਿਲੈਕਸ਼ਨ ਮਤਲਬ ਕਿ ਆਪਾਂ 101% ਕਹਿ ਸਕਦੇ ਹਾਂ। ਅਗਰ ਤੁਹਾਡੇ DV ਤੋਂ ਬਾਅਦ ਵੀ 3 ਜਾਂ 4 ਨੰਬਰ ਵੱਧ ਜਾਣਗੇ ਤਾਂ ਤੁਹਾਡੀ ਫਾਈਨਲ ਸਿਲੈਕਸ਼ਨ ਮਤਲਬ ਕਿ ਆਰਮਡ ਕੈਡਰ ਦੇ ਵਿੱਚ ਹੋ ਜੂਗੀ। ਇਵੇਂ ਜਿਹੜੀ ਆਰਮਡ ਕੈਡਰ ਦੀ 2024 ਦੀ ਲਿਸਟ ਸੀਗੀ ਤੇ 2025 ਦੀ ਅਗਰ ਕੱਟ ਆਫ ਦਾ ਆਪਾਂ ਅੰਦਾਜ਼ਾ ਲਾਉਣਾ ਹੁੰਦਾ ਡਿਸਟ੍ਰਿਕਟ ਕੈਡਰ ਦਾ, ਤਾਂ ਤੁਸੀਂ ਇਹਨਾਂ ਨੰਬਰਾਂ ਤੋਂ ਹਿਸਾਬ ਲਾ ਕੇ ਚੱਲਿਓ ਕਿ ਅਗਰ ਤੁਹਾਡੀ 2024 ਦੀ ਕੱਟ ਆਫ ਦੇ ਵਿੱਚ ਨੰਬਰ ਮਤਲਬ ਕਿ ਇਸ ਹਿਸਾਬ ਨਾਲ ਕਿ 2025 'ਚ ਮੇਰੇ 70 ਨੰਬਰ ਨੇ ਤੇ ਮੇਰੀ ਕੱਟ ਆਫ ਅਗਰ 6 ਨੰਬਰ ਵਧੀ ਤਾਂ ਮੇਰੇ 76 ਹੋ ਜਾਣਗੇ, ਠੀਕ ਹੈ। ਤੇ ਇਸ ਤੋਂ ਬਾਅਦ 2-3 ਨੰਬਰ ਤੁਸੀਂ ਹੋਰ ਪਲੱਸ ਮੰਨ ਕੇ ਚੱਲੋ, 2 ਨੰਬਰ ਪਲੱਸ ਮੰਨ ਕੇ ਚੱਲੋ, 78 ਤੱਕ ਤੁਹਾਡੀ ਆਰਮਡ ਦੇ ਵਿੱਚ ਸਿਲੈਕਸ਼ਨ ਹੋ ਜੂਗੀ। ਅਗਰ ਇਸ ਤੋਂ ਵੀ ਬਾਅਦ ਹੁਣ ਜਿਵੇਂ ਇਸ ਤਰੀਕੇ ਦੀ ਇਹ ਕੱਟ ਆਫ ਜਿਹੜੀ 2024 ਦੀ ਹੈ, ਉਸ ਤੋਂ ਬਾਅਦ ਜੇ ਤੁਹਾਡੇ 4 ਜਾਂ 5 ਨੰਬਰ ਵੱਧ ਨੇ ਤਾਂ ਤੁਹਾਡੀ ਡਿਸਟ੍ਰਿਕਟ ਦੇ ਵਿੱਚ ਜਿਹੜੀ ਹੈਗੀ ਸਿਲੈਕਸ਼ਨ ਹੋ ਜੂਗੀ, ਠੀਕ ਹੈ। ਫਿਲਹਾਲ ਜਿਹੜੀ ਇਹ ਮਤਲਬ ਕਿ ਆਪਾਂ ਮਿਨੀਮਮ ਲੋਐਸਟ ਆਪਾਂ ਕਹਿ ਸਕਦੇ ਹਾਂਗੇ ਕਿ ਕੱਟ ਆਫ ਸੀ ਇਹ 2024 ਦੀ, ਠੀਕ ਹੈ। ਇਹ ਮਤਲਬ ਕਿ ਆਰਮਡ ਕੈਡਰ ਦੀ ਹੈ। ਤੇ ਜਿਹੜੀ ਡਿਸਟ੍ਰਿਕਟ ਕੈਡਰ ਦੀ ਹੁੰਦੀ ਹੈ, ਜਿਹੜੇ ਬੱਚਿਆਂ ਨੂੰ ਡਾਊਟ ਹੁੰਦਾ ਕਿ ਡਿਸਟ੍ਰਿਕਟ ਕੈਡਰ ਵਿੱਚ ਕਿੰਨੇ ਕੁ ਨੰਬਰ ਚਾਹੀਦੇ ਨੇ, ਡਿਸਟ੍ਰਿਕਟ ਕੈਡਰ ਦੇ ਵਿੱਚ ਆਰਮਡ ਕੈਡਰ ਤੋਂ ਜਿਹੜੇ ਹੈਗੇ 4 ਜਾਂ 5 ਨੰਬਰ ਪਲੱਸ ਚਾਹੀਦੇ ਨੇ। ਵੈਸੇ 4-5 ਨਹੀਂ, 3 ਤੋਂ 4 ਨੰਬਰਾਂ ਨਾਲ ਵੀ ਮਤਲਬ ਕਿ ਆਰਮਡ ਕੈਡਰ ਦੇ ਵਿੱਚ, ਡਿਸਟ੍ਰਿਕਟ ਕੈਡਰ ਦੇ ਵਿੱਚ ਸੌਰੀ, ਸਿਲੈਕਸ਼ਨ ਹੋ ਜਾਂਦੀ ਆ। ਤੇ ਹੁਣ ਆਪਾਂ ਗੱਲ ਕਰਦੇ ਹਾਂ 2025 ਦੀ ਐਕਸਪੈਕਟਡ ਕੱਟ ਆਫ ਲਈ, ਠੀਕ ਹੈ। ਹੁਣ ਜੇ ਤੁਸੀਂ ਪਿਛਲੇ ਆਪਣੇ ਜਿਹੜਾ ਡਾਟਾ ਗਾ, ਪਿਛਲੀਆਂ ਜਿੰਨੀਆਂ ਮੈਂ ਤੁਹਾਨੂੰ ਕੱਟ ਆਫ ਬਾਰੇ ਦੱਸਿਆ, ਆਪਾਂ ਪਿਛਲੀਆਂ ਸਲਾਈਡਸ 'ਤੇ ਗੱਲ ਕਰੀਏ, ਉਸ ਹਿਸਾਬ ਨਾਲ ਤੇ ਜਿਹੜੇ ਬੱਚਿਆਂ ਦੇ ਕੁਝ ਡਾਊਟ ਸੀ, ਆਪਾਂ ਬੱਚਿਆਂ ਦੇ ਜਿਹੜੇ ਮਤਲਬ ਕਿ ਆਪਾਂ ਕਹਿ ਸਕਦੇ ਹਾਂਗੇ ਆਪਾਂ ਗੱਲਬਾਤ ਕਰੀ, ਉਹਨਾਂ ਦੇ ਹਿਸਾਬ ਨਾਲ ਅਗਰ ਆਪਾਂ ਗੱਲਬਾਤ ਕਰਕੇ ਚੱਲੀਏ ਤਾਂ ਜਿਹੜੇ ਬੈਕਵਰਡ ਕਲਾਸ ਸੀ, BC class ਸੀ, ਉਹਨਾਂ ਦੀ 73 ਹੈ ਤੇ ਇਹ ਮਤਲਬ ਕਿ 2025 ਦੀ ਹੈ, ਇਹ ਫਿਜ਼ੀਕਲ ਕੱਟ ਆਫ ਹੈ, ਠੀਕ ਹੈ। ਇਹ ਫਿਜ਼ੀਕਲ ਕੱਟ ਆਫ 2025 ਤੇ ਜਿਹੜੀ ਫਾਈਨਲ ਐਕਸਪੈਕਟਡ ਕੱਟ ਆਫ ਕਿੰਨੀ ਹੋ ਸਕਦੀ ਆ ਉਹ 2025 ਦੀ, ਇਹ ਆਪਾਂ ਆਰਮਡ ਕੈਡਰ ਦੀ ਗੱਲ ਕਰ ਸਕਦੇ ਹਾਂ, ਠੀਕ ਹੈ। ਤੇ ਕੁਝ ਬੱਚੇ ਹੁਣ ਮਤਲਬ ਕਿ ਕਮੈਂਟ ਆਉਂਦੇ ਹੁੰਦੇ ਨੇ ਕਿ ਸਰ ਜਿਹੜੀ EWS ਦਾ ਚੱਕਰ ਆ, ਪਹਿਲਾਂ ਆਪਾਂ EWS ਦੀ ਗੱਲ ਕਰਦੇ ਹਾਂ ਕਿ ਉਹ ਜਿਹੜੀ ਹੈਗੀ ਕੱਟ ਆਫ ਜਾਊਗੀ 80 ਤੋਂ 80 ਨੰਬਰਾਂ ਤੱਕ ਜਾਊਗੀ ਜਾਂ 75 ਤੋਂ ਪਲੱਸ ਜਾਊਗੀ, ਠੀਕ ਹੈ। ਇਹ ਮਤਲਬ ਕਿ ਸਰਾਸਰ ਗਲਤ ਚੀਜ਼ ਹੈ, ਇੰਨੀ ਕੱਟ ਆਫ ਕਦੇ ਨਹੀਂ ਜਾਊਗੀ, ਠੀਕ ਹੈ। ਇਹ ਵੀਡੀਓ ਤੁਸੀਂ ਅੱਜ ਸੇਵ ਕਰਕੇ ਰੱਖ ਲਿਓ ਤੇ ਜਦੋਂ ਫਾਈਨਲ ਰਿਜ਼ਲਟ ਆ ਜਾਊਗਾ ਤੁਸੀਂ ਇਹਦੇ ਨੀਚੇ ਕਮੈਂਟ ਕਰਿਓ ਕਿ ਹਾਂ ਸਰ ਤੁਹਾਡੀ ਕੱਟ ਆਫ ਨਾਲ ਕਿੰਨੀ ਕੁ ਮੈਚ ਕਰਦੀ ਸੀ, ਠੀਕ ਹੈ। ਹੁਣ ਬੈਕਵਰਡ ਕਲਾਸ ਦੀ 73 ਆ ਤਾਂ ਆਪਾਂ ਮੰਨ ਕੇ ਚੱਲ ਸਕਦੇ ਹਾਂ ਕਿ 7 ਤੋਂ 8 ਨੰਬਰ ਵਧੂਗੀ, 80 ਤੋਂ 81 ਨੰਬਰ ਹੋਊਗੀ ਮੇਲਸ ਦੀ। ਤੇ ਫੀਮੇਲ ਦੀ 67 ਹੈ ਤੇ 67 ਤੋਂ ਆਪਾਂ ਕਹਿ ਸਕਦੇ ਹਾਂ ਜਿਹੜਾ ਹੈਗਾ ਮਤਲਬ ਕਿ 7 ਤੋਂ 8 ਨੰਬਰ ਇਹਨਾਂ ਦੀ ਵਧਣੀ ਹੈ, ਠੀਕ ਹੈ, ਲੜਕੀਆਂ ਦੀ, ਕਿਉਂਕਿ ਪਿਛਲੀ ਵਾਰ ਵੀ 7-8 ਨੰਬਰ ਵਧੀਆ ਤੁਸੀਂ ਦੇਖ ਸਕਦੇ ਹੋ। ਤੇ ਜਿਹੜੇ EWS ਨੇ ਇਹਨਾਂ ਦੀ 59 ਗਈ ਹੋਈ ਹੈ, ਠੀਕ ਹੈ, ਮੇਲ ਦੀ, ਤੇ ਫੀਮੇਲ ਦੀ ਗਈ ਹੋਈ ਹੈ 57, ਤਾਂ 68 69 ਤੱਕ ਆ, ਮੈਕਸਿਮਮ ਤੁਸੀਂ 70 ਮੰਨ ਕੇ ਚੱਲੋ, 70 ਵਾਲੇ ਬੱਚੇ ਦੀ ਆਰਮਡ ਕੈਡਰ ਦੇ ਵਿੱਚ ਸਿਲੈਕਸ਼ਨ ਹੋ ਜੂਗੀ। ਤੇ ਫੀਮੇਲ ਦੀ ਇਹ ਆਪਾਂ 57 ਤੋਂ ਇਹ ਵੀ ਮੰਨ ਕੇ ਚੱਲੋ ਤੁਸੀਂ, ਜਿਨ੍ਹਾਂ ਦੇ 65 64 65 ਨੰਬਰ ਆ ਜਾਣਗੇ ਉਹਨਾਂ ਦੀ ਜਿਹੜੀ ਸਿਲੈਕਸ਼ਨ ਹੈ ਉਹ ਆਰਮਡ ਕੈਡਰ ਦੇ ਵਿੱਚ ਕੁੜੀਆਂ ਦੀ ਵੀ ਹੋ ਜੂਗੀ, ਠੀਕ ਹੈ। ਤੇ ਜਿਹੜੇ ਐਕਸ ਸਰਵਿਸਮੈਨ ਜਨਰਲ ਵੀਰ ਆ ਗਏ ਆਪਣੀ, ਇਹ 58 ਗਈ ਹੋਈ ਆ, ਠੀਕ ਹੈ, ਇਸ ਵਾਰ 64 65 ਰਹਿ ਸਕਦੀ ਆ। ਤੇ ਫੀਮੇਲ ਦੀ 43 ਗਈ ਹੋਈ ਆ ਤੇ ਇਸ ਵਾਰ 44 ਤੋਂ 45, ਮੈਕਸਿਮਮ 46 ਮੰਨ ਕੇ ਚੱਲੋ, ਇਸ ਤੋਂ ਵੱਧ ਨਹੀਂ ਜਾਊਗੀ, ਠੀਕ ਹੈ। ਤੇ ਜਿਹੜੇ ਆਪਣੇ ਐਕਸ ਸਰਵਿਸਮੈਨ ਬੈਕਵਰਡ ਕਲਾਸਿਸ ਵਾਲੇ ਵੀਰ ਆ ਗਏ, ਉਹਨਾਂ ਦੀ 56 ਗਈ ਹੋਈ ਆ ਤੇ ਫਾਈਨਲ ਜਾ ਕੇ 63 ਤੋਂ 64 ਰਹਿ ਸਕਦੀ ਹੈ, ਇਸ ਤੋਂ ਵੱਧ ਨਹੀਂ ਵਧੂਗੀ, ਠੀਕ ਹੈ। ਤੇ ਜਿਹੜੇ ਐਕਸ ਸਰਵਿਸਮੈਨ ਆਪਣੇ SC Valmiki ਆ ਗਏ, ਉਹਨਾਂ ਦੀ 50 ਸੀਗੀ ਫਿਜ਼ੀਕਲ ਲਈ, ਤੇ ਇਸ ਵਾਰ 54 ਤੋਂ 55 ਤੁਹਾਡੀ ਫਾਈਨਲ ਸਿਲੈਕਸ਼ਨ ਹੋ ਸਕਦੀ ਆ, ਠੀਕ ਆ। ਤੇ ਜਿਹੜੇ ਆਪਣੇ ਹੁਣ ਆਪਾਂ ਜਿਹੜੇ ਮਤਲਬ ਕਿ SCRO ਆ ਗਏ ਵੀਰ ਆਪਣੇ, ਉਹ 57 ਤੇ ਗਈ ਹੋਈ ਹੈ ਫਿਜ਼ੀਕਲ ਦੀ ਕੱਟ ਆਫ, ਤੇ ਫਾਈਨਲ ਕੱਟ ਆਫ ਜਾ ਕੇ 61 ਤੋਂ 62 ਨੰਬਰਾਂ ਤੇ ਜਾ ਕੇ ਜਿਹੜੀ ਫਾਈਨਲ ਕੱਟ ਆਫ ਦੇ ਮਤਲਬ ਕਿ ਆਰਮਡ ਦੇ ਵਿੱਚ ਨੰਬਰ ਪੈ ਸਕਦਾ, ਠੀਕ ਆ। ਜਿਹੜੇ ਆਪਣੇ ਜਨਰਲ ਵੀਰ ਆ ਗਏ ਓਪਨ ਅਨਰਿਜ਼ਰਵ ਕੈਟਾਗਰੀ ਦੇ ਵਿੱਚ, ਹੁਣ 76 ਤੋਂ ਮਤਲਬ ਆਪਾਂ 77 ਨੰਬਰ ਪੂਰੇ ਮੰਨ ਸਕਦੇ ਹਾਂ, 77 ਤੇ ਜਾ ਕੇ ਫਾਈਨਲ ਆਪਣੀ ਫਿਜ਼ੀਕਲ ਦੀ ਕੱਟ ਆਫ ਆਈ ਸੀ। ਤੇ ਜਿਹੜੀ ਫਾਈਨਲ ਐਕਸਪੈਕਟਡ ਆਪਾਂ ਕਹਿ ਸਕਦੇ ਹਾਂ ਕਿ ਆਰਮਡ ਕੈਡਰ ਦੇ ਵਿੱਚ ਕਦੋਂ ਕਿੰਨੇ ਤੇ ਜਾ ਕੇ ਸਿਲੈਕਸ਼ਨ ਹੋਈਆਂ, ਤਾਂ ਤੁਸੀਂ 82 ਤੋਂ 83 ਨੰਬਰ ਮੰਨ ਕੇ ਚੱਲੋ, ਠੀਕ ਹੈ। ਫੀਮੇਲਸ ਦੀ ਗਈ ਆ 73 ਨੰਬਰਾਂ ਤੇ, ਤੇ ਇਹ ਤੁਸੀਂ 77 ਤੋਂ 78, ਮੈਕਸੀਮਮ 79 ਨੰਬਰ ਮੰਨ ਕੇ ਚੱਲੋ, 79 ਜਾਂਦੀ ਨਹੀਂ ਹੈਗੀ, ਠੀਕ ਹੈ। 70 ਤੋਂ 78 ਦੇ ਵਿੱਚ ਤੁਹਾਡੀ ਜਿਹੜੀ ਫਾਈਨਲ ਸਿਲੈਕਸ਼ਨ ਹੋ ਜਾਊਗੀ। ਤੇ ਜਿਹੜੀ ਆਪਣੇ SC MB ਆ ਗਏ, 66 ਗਈ ਸੀ ਮੇਲਸ ਲਈ, ਤੇ ਇਸ ਵਾਰ ਜਿਹੜੀ ਫਾਈਨਲ 66 ਮਤਲਬ ਕਿ ਫਿਜ਼ੀਕਲੀ ਗਈ ਹੋਈ ਆ, ਠੀਕ ਆ। ਤੇ 74 75 ਤੇ ਜਾ ਕੇ ਫਾਈਨਲ ਸਿਲੈਕਸ਼ਨ ਆਰਮਡ ਦੇ ਵਿੱਚ ਹੋ ਜੂਗੀ। ਤੇ ਫੀਮੇਲਸ ਦੀ 63 ਗਈ ਹੋਈ ਆ, ਤੇ ਇਹ 71 72 ਤੇ ਜਾ ਕੇ ਉਹੀ ਮਤਲਬ ਕਿ 6-7 ਨੰਬਰਾਂ ਦਾ ਅਗਰ ਤੁਹਾਡੀ ਆਪਾਂ ਕਹਿ ਸਕਦੇ ਹਾਂ ਤੁਹਾਡੇ 70 ਨੰਬਰ ਨੇ, ਠੀਕ ਹੈ, ਮਤਲਬ ਕਿ 70 ਤੇ ਫਿਜ਼ੀਕਲ ਗਈ ਆ, ਤੇ ਜਦੋਂ ਤੁਹਾਡੇ ਪਲੱਸ 8 ਨੰਬਰ ਨੇ ਨਾ, 8 ਹੋ ਗਏ, 7 ਹੋ ਗਏ, 9 ਹੋ ਗਏ, 10 ਹੋ ਗਏ, ਪਲੱਸ 8 ਨੰਬਰ ਆਏ ਤਾਂ ਬਿਲਕੁਲ ਮੰਨ ਲਓ ਕਿ ਆਪਾਂ ਕਹਿ ਸਕਦੇ ਹਾਂ 101% ਸੇਫ ਨੇ, ਠੀਕ ਹੈ। ਤੇ ਹੁਣ ਜਿਹੜੇ ਆਪਣੇ ਵਾਰਡ ਆਫ ਫਰੀਡਮ ਫਾਈਟਰ ਨੇ, ਇਹਦਾ ਦੇਖੋ ਕੱਟ ਆਫ ਮਤਲਬ ਕਿ ਜ਼ਿਆਦਾ ਫਰਕ ਨਹੀਂ ਪੈਂਦਾ ਸੀਗਾ, ਠੀਕ ਹੈ। ਤੇ ਇਹ ਮਤਲਬ ਆਪਾਂ ਇਸ ਵਾਰ ਜਿੰਨੀ ਕੱਟ ਆਫ ਹਾਈ ਗਈ ਹੈ, ਕਿਉਂਕਿ ਇਸ ਵਾਰ ਜਿਹੜੇ ਆਪਣੇ ਵੀਰਾਂ ਦੇ ਨੰਬਰ ਨੇ, ਨੰਬਰ ਜ਼ਿਆਦਾ ਉਹ ਆਪਾਂ ਕਹਿ ਸਕਦੇ ਹਾਂ ਹਾਈ ਗਏ ਨੇ, ਜਿਹੜੀ ਬੰਦਿਆਂ ਨੇ ਆਪਣੇ ਨਾਲ ਮਤਲਬ ਕੰਟੈਕਟ ਹੋਏ, ਉਹਨਾਂ ਬੰਦਿਆਂ ਦੇ ਮਤਲਬ ਕਿ ਨੰਬਰ ਵਧੀਆ ਨੇ। ਇਸ ਤਰੀਕੇ ਨਾਲ ਆਪਾਂ ਜਿਹੜਾ ਮਤਲਬ ਕਿ ਹਿਸਾਬ ਲਾਇਆ ਕਿ ਜਿਹੜੀ ਕੱਟ ਆਫ ਇਸ ਵਾਰ ਇਹ ਵੀਰਾਂ ਦੀ ਥੋੜ੍ਹੀ ਜਿਹੀ ਹਾਈ ਜਾ ਸਕਦੀ ਆ, ਠੀਕ ਹੈ। ਤੇ ਜਿਹੜੀ ਅੱਜ ਦੀ ਆਪਣੀ ਇਨਫੋਰਮੇਸ਼ਨ ਸੀ ਸਿਰਫ ਇੰਨੀ ਸੀ। ਅਗਰ ਅੱਜ ਦੀ ਇਨਫੋਰਮੇਸ਼ਨ ਵੀਡੀਓ ਚੰਗੀ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਨਾਲ ਦੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਬਾਕੀ ਅਗਰ ਤੁਹਾਨੂੰ ਕੋਈ ਵੀ ਡਾਊਟ ਹੁੰਦਾ ਕਿਸੇ ਵੀ ਤਰੀਕੇ ਦਾ, ਤੁਹਾਡਾ ਕੋਈ ਸਵਾਲ ਹੈ, ਤੁਹਾਡੀ ਕੋਈ DV ਲਈ, ਤੁਹਾਡਾ ਕੋਈ ਫਾਈਨਲ ਜਿਹੜੇ ਹੈਗੇ ਸਿਲੈਕਸ਼ਨ ਲਈ, ਠੀਕ ਹੈ, ਤੁਹਾਡਾ ਮੈਡੀਕਲ ਲਈ ਕੋਈ ਵੀ ਤੁਹਾਡਾ ਡਾਊਟ ਆ, ਤਾਂ ਤੁਸੀਂ ਨੀਚੇ ਕਮੈਂਟ ਕਰ ਦਿਓ, ਜਾਂ ਫਿਰ ਆਪਣਾ ਜਿਹੜਾ ਹੈਗਾ ਟੈਲੀਗ੍ਰਾਮ ਚੈਨਲ ਜੁਆਇਨ ਕਰ ਸਕਦੇ ਹੋ JOB POINT PUNJAB, ਤੇ ਉੱਥੇ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ। ਅਦਰਵਾਈਜ਼ ਤੁਸੀਂ ਕਮੈਂਟ ਕਰ ਦਿਓ, ਮੈਂ ਤੁਹਾਡਾ ਜਿਹੜਾ ਕਮੈਂਟਾਂ ਦੇ ਵਿੱਚ ਵੀ ਰਿਪਲਾਈ ਦੇ ਦੂੰਗਾ। ਤੇ ਬਾਕੀ ਅਗਰ ਅੱਜ ਦੀ ਇਨਫੋਰਮੇਸ਼ਨ ਚੰਗੀ ਲੱਗੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅਸੀਂ ਉਮੀਦ ਕਰਦੇ ਹਾਂ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.